ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ ਹੋ, ਕੀ ਮਕਸਦ ਰਿਹਾ, ਕਿਵੇਂ ਦੀ ਗੱਲਬਾਤ ਜਿਹੜੀ ਹੋਈ ਆ?
ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਕੁਝ ਪੱਤਰਕਾਰਾਂ ਦੇ ਉੱਪਰ ਪਰਚੇ ਦਰਜ ਕੀਤੇ ਗਏ ਆ ਹੈਲੀਕਾਪਟਰ ਵਾਲੇ ਮਸਲੇ ਨੂੰ ਲੈ ਕੇ, ਉਸ ਦੇ ਸਬੰਧ ਦੇ ਵਿੱਚ ਹੀ Punjab and Chandigarh Journalist Union ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤੇ ਗਏ ਆ। ਅਸੀਂ ਇੱਥੇ Punjab and Chandigarh Journalist Union ਦੀ ਬਰਨਾਲਾ ਇਕਾਈ ਵੱਲੋਂ ਸਾਰੇ ਹੀ ਸਾਡੇ ਅਹੁਦੇਦਾਰ ਅਤੇ ਮੈਂਬਰ ਸਾਹਿਬਾਨ ਵੱਲੋਂ ਮਿਲ ਕੇ ਮੰਗ ਪੱਤਰ ਹੈ ਜਿਹੜਾ ਦਿੱਤਾ ਗਿਆ ਹੈਗਾ।
ਕਿਵੇਂ ਲੱਗਦੇ ਹੋ ਪੰਜਾਬ ਦੇ ਵਿੱਚ ਜੇ ਕੋਈ ਬੋਲਣ ਦੀ ਕੋਸ਼ਿਸ਼ ਕਰਦਾ, ਇਸ ਤਰ੍ਹਾਂ ਦੇ ਬਹੁਤ ਸਾਰੇ ਮਾਮਲੇ ਪਹਿਲਾਂ ਆਏ?
ਦੇਖੋ, ਇਹ ਇਸ ਤਰ੍ਹਾਂ ਦੀ ਅਣ ਐਲਾਨੀ ਇੱਕ ਐਮਰਜੈਂਸੀ ਹੈ ਇਹ, ਜਦੋਂ ਤੁਸੀਂ ਕਿਸੇ ਦੇ ਬੋਲਣ ਤੇ ਪਾਬੰਦੀ ਲਾ ਦਿਓਗੇ, ਕਿਉਂਕਿ ਕੋਈ ਲੋਕਤੰਤਰ ਹੈ ਜਿਹੜਾ, ਲੋਕਤੰਤਰ ਦੇ ਲਈ ਪ੍ਰੈਸ ਨੂੰ ਚੌਥਾ ਥੰਮ੍ਹ ਮੰਨਿਆ ਜਾਂਦਾ ਹੈਗਾ। ਜਿੰਨਾ ਚਿਰ ਜੇ ਤੁਸੀਂ ਕੋਈ ਵੀ ਇਮਾਰਤ ਆ, ਉਹਦੇ ਇੱਕ ਪਿੱਲਰ ਨੂੰ ਹਿਲਾ ਲਓਗੇ ਤਾਂ ਉਹ ਇਮਾਰਤ ਜ਼ਿਆਦਾ ਚਿਰ ਖੜੀ ਨਹੀਂ ਰਹਿੰਦੀ ਹੈਗੀ। ਸੋ ਇਸੇ ਤਰ੍ਹਾਂ ਹੀ ਇਹ ਮਤਲਬ ਬਹੁਤ ਜ਼ਰੂਰੀ ਆ ਜਿਹੜਾ ਪ੍ਰੈਸ ਦੀ ਆਜ਼ਾਦੀ ਆ, ਪ੍ਰੈਸ ਦੀ ਫਰੀਡਮ ਆ, ਹੋਣੀ ਚਾਹੀਦੀ ਆ, ਕਿਉਂਕਿ ਪ੍ਰੈਸ ਨੇ ਹੀ ਜਿਹੜੀਆਂ ਊਣਤਾਈਆਂ ਸਰਕਾਰ ਦੀਆਂ ਸਰਕਾਰ ਦੇ ਸਾਹਮਣੇ ਲਿਆਉਣੀਆਂ ਹੁੰਦੀਆਂ ਨੇ। ਲੋਕਾਂ ਤੇ ਸਰਕਾਰ ਦੇ ਦਰਮਿਆਨ ਇੱਕ ਪੁਲ ਦਾ ਕੰਮ ਕਰਦਾ ਮੀਡੀਆ। ਜੇ ਮੀਡੀਆ ਦੀ ਆਵਾਜ਼ ਨੂੰ ਦੱਬਿਆ ਜਾਊਗਾ, ਸਰਕਾਰ ਬਹੁਤਾ ਦੇਰ ਲੋਕਾਂ ਦੇ ਨੇੜੇ ਨਹੀਂ ਰਹਿ ਸਕਦੀ ਹੈਗੀ। ਸਰਕਾਰ ਦੇ ਲੋਕ ਵੀ ਖਿਲਾਫ ਹੋ ਜਾਣਗੇ ਜੇ ਇਸ ਤਰ੍ਹਾਂ ਮੀਡੀਆ ਨੂੰ ਦਬਾਊਗੀ ਸਰਕਾਰ।
ਜੀ, ਪਹਿਲਾਂ ਵੀ ਮਨਿੰਦਰ ਤੇ ਪਰਚਾ ਹੋਇਆ ਸੀਗਾ, ਪਹਿਲਾਂ ਦੇਖਿਆ ਸਰਕਾਰ ਨੇ ਦੋ ਹੱਥ ਕਰੇ ਨੇ, ਹੁਣ ਤਾਂ ਸਗੋਂ 10 ਹੋਰ ਜੁੜ ਗਏ ਜਿਹੜੇ ਹੋਰ ਵੀ ਵੱਡੇ ਨਾਮ ਨੇ।
ਨਹੀਂ, ਇਹ ਤਾਂ ਇਸ ਸਰਕਾਰ ਦਾ ਰਿਕਾਰਡ ਹੈ ਪਹਿਲਾਂ ਤੋਂ ਹੀ, ਮਤਲਬ ਯੂ ਟਰਨ ਲੈਣ ਦਾ, ਕਿੰਨੇ ਮਾਮਲਿਆਂ ਦੇ ਵਿੱਚ ਯੂ ਟਰਨ ਲੈ ਚੁੱਕੀ ਹੈ। ਮੈਨੂੰ ਪੱਕਾ ਯਕੀਨ ਹੈ ਵੀ ਇਹ ਵੀ ਪਰਚਾ ਜਿਹੜਾ ਰੱਦ ਹੋਣੇ ਹੈਗੇ, ਇਹਦੇ ਤੇ ਵੀ ਸਰਕਾਰ ਨੂੰ ਪਛਾਂਹ ਮੁੜਨਾ ਪੈਣਾ ਹੈਗਾ। ਇਹ ਪਰਚਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਪੂਰੇ ਪੰਜਾਬ ਦੇ ਪੱਤਰਕਾਰ ਭਾਈਚਾਰੇ ਦੇ ਵਿੱਚ ਰੋਸ ਹੈ ਤੇ ਜਿਹੜਾ 4 ਤਰੀਕ ਨੂੰ ਵੱਡਾ ਫੈਸਲਾ ਕੋਈ ਪੱਤਰਕਾਰ ਭਾਈਚਾਰਾ ਲੈਣ ਜਾ ਰਿਹਾ ਹੈਗਾ, ਸੋ ਇਹ ਵੱਡੇ ਪੱਧਰ ਤੇ ਸੰਘਰਸ਼ ਹੈ ਜਿਹੜਾ ਸਰਕਾਰ ਦੇ ਖਿਲਾਫ ਵਿੱਢਿਆ ਜਾਣਾ। ਦੂਜੀ ਗੱਲ ਇਹ ਹੈ ਵੀ ਹੁਣ ਜਿਹੜਾ ਇਹ ਸਾਲ ਹੈ, ਇਹ ਇਲੈਕਸ਼ਨ ਦਾ ਸਾਲ ਹੈਗਾ, ਸਾਲ ਰਹਿ ਗਿਆ ਸਾਰਾ ਹੀ, ਮਤਲਬ ਵੋਟਾਂ ਜਿਹੜੀਆਂ 2027 ਦੀਆਂ ਪੈਣ ਦੇ ਵਿੱਚ, ਤੇ ਇਸ ਦੌਰਾਨ ਜੇ ਸਰਕਾਰ ਇਸ ਤਰ੍ਹਾਂ ਪੱਤਰਕਾਰਾਂ ਦੇ ਨਾਲ ਪੰਗੇ ਲਊਗੀ ਤਾਂ ਮੁੜ ਕੇ ਜਿਹੜੇ ਇਹ ਰਿਪੀਟ ਕਰਨ ਨੂੰ ਸੋਚੀ ਬੈਠੇ ਆ ਤੇ ਨੇੜੇ ਤੇੜੇ ਵੀ ਨਹੀਂ ਰਹਿਣੇ ਹੈਗੇ। ਪਹਿਲਾਂ ਵਾਲਿਆਂ ਦਾ ਵੀ ਪਤਾ ਹੀ ਹੈ, ਦੇਖਿਆ ਇਹਨਾਂ ਨੇ ਹਾਲਾਤ, ਲੋਕਾਂ ਨੇ ਉਹਨਾਂ ਨੂੰ ਨਕਾਰ ਕੇ ਇਹਨਾਂ ਨੂੰ ਲਿਆਂਦਾ ਸੀ, ਤੇ ਜੇ ਇਹ ਵੀ ਉਸੇ ਰਾਹ ਪੈਣਗੇ ਤੇ ਲੋਕਾਂ ਨੇ ਇਹਨਾਂ ਦਾ ਵੀ ਹਾਲ ਉਹੀ ਕਰ ਦੇਣਾ ਜੀ ਫਿਰ।
ਜੀ, ਇਹ ਤਾਂ ਕਹਿੰਦੇ ਸਵਾਲ ਕਰੋ ਜੇ ਆਉਂਦੇ ਆ, ਫਿਰ ਸਵਾਲਾਂ ਤੋਂ ਡਰ ਕਿਉਂ?
ਇਹ ਤਾਂ ਮਤਲਬ ਦੇਖੋ, ਭਗਵੰਤ ਸਿੰਘ ਮਾਨ ਹੋਣੀ ਖੁਦ ਹੀ ਕਹਿੰਦੇ ਹੁੰਦੇ ਸੀਗੇ ਵੀ ਮੈਂ ਲੋਕਾਂ ਨੂੰ ਸਵਾਲ ਕਰਨ ਸਿਖਾਉਣਾ ਜਦੋਂ ਵੀ ਕੋਈ ਆਉਂਦਾ, ਤੇ ਹੁਣ ਜਦੋਂ ਇਹਨਾਂ ਨੂੰ ਸਵਾਲ ਆਉਂਦੇ ਆ ਤੇ ਫਿਰ ਇਹ ਜਵਾਬ ਦੇਣ ਤੋਂ ਭੱਜ ਰਹੇ ਨੇ, ਭੱਜ ਵੀ ਨਹੀਂ ਰਹੇ, ਮਤਲਬ ਉਲਟਾ ਜ਼ਬਾਨਬੰਦੀ ਦੀ ਗੱਲ ਕਰ ਰਹੇ ਨੇ। ਸੋ ਇਹ ਗੱਲਾਂ ਠੀਕ ਨਹੀਂ ਹੈਗੀਆਂ। ਸਰਕਾਰ ਨੂੰ ਅਜੇ ਵੀ ਮੌਕਾ ਸੰਭਲ ਜਾਣਾ ਚਾਹੀਦਾ। ਜਿਹੜੀਆਂ ਗੱਲਾਂ ਇਹ ਖੁਦ ਕਹਿੰਦੇ ਸੀਗੇ, ਹੁਣ ਆਪ ਹੀ ਉਹਨਾਂ ਗੱਲਾਂ ਤੋਂ ਪਲਟ ਕੇ ਮਤਲਬ ਉਲਟ ਦੂਸਰੇ ਪਾਸੇ ਲੋਕਾਂ ਦੇ ਉੱਪਰ ਜ਼ੁਲਮ ਜਾਂ ਲੋਕਾਂ ਦੇ ਉੱਪਰ ਤਸ਼ੱਦਦ ਕਰਨ ਵਾਲੇ ਪਾਸੇ ਤੁਰ ਪਏ ਹੈਗੇ। ਸੋ ਇਹ ਠੀਕ ਨਹੀਂ ਰਹਿਣਾ ਹੈ ਜੀ।
ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਪੰਡੋਰੀ, ਮੈਂ ਬਰਨਾਲਾ ਤੋਂ ਪੱਤਰਕਾਰ ਹਾਂ, ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਦਾ ਜ਼ਿਲ੍ਹੇ ਦਾ ਸੈਕਟਰੀ ਹਾਂ।
ਜੀ।
ਪੰਡੋਰੀ ਸਾਹਿਬ, ਨਵੇਂ ਸਾਲ ਦੇ ਉੱਤੇ ਪੱਤਰਕਾਰਾਂ ਨੂੰ ਇੱਕ ਨਵਾਂ ਤੋਹਫਾ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਇਹ ਦੇਖੋ, ਇਹਦੀ ਉਮੀਦ ਕੀਤੀ ਜਾ ਰਹੀ ਸੀ ਕੁਝ ਦਿਨਾਂ ਤੋਂ। ਜਿਸ ਤਰ੍ਹਾਂ ਦਾ ਰੁਝਾਨ ਪੰਜਾਬ ਦੀ ਆਮ ਆਦਮੀ ਪਾਰਟੀ ਦਾ ਸਰਕਾਰ ਦਾ ਹੈ ਕਿ ਲੋਕਾਂ ਦੀ ਆਵਾਜ਼ ਆ, ਜਿਹੜੇ ਸਵਾਲ ਕਰਦੇ ਨੇ, ਪੰਜਾਬ ਦੀਆਂ ਜਿਹੜੀਆਂ ਲੋਕ ਵਿਰੋਧੀ ਨੀਤੀਆਂ ਨੇ, ਉਹਨਾਂ ਦੀ ਆਵਾਜ਼ ਬੰਦ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਇਸੇ ਤਰ੍ਹਾਂ ਹੁਣ 4 ਪੱਤਰਕਾਰਾਂ ਤੇ 6 ਵਲੌਗਰਾਂ ਤੇ ਪਰਚਾ ਦਰਜ ਹੋਇਆ ਲੁਧਿਆਣੇ ਜਿਹੜਾ। ਦੇਖੋ, ਮਾਮਲਾ ਕੁਝ ਵੀ ਨਹੀਂ ਹੈ। ਮੈਨੂੰ ਤਾਂ ਲੱਗਦਾ ਵੀ ਲੋਕ ਭੁੱਲ ਗਏ ਸੀ ਜਿਹੜਾ ਹੈਲੀਕਾਪਟਰ ਵਾਲਾ ਮਾਮਲਾ ਸੀ, ਵੀ ਜਦੋਂ ਮੁੱਖ ਮੰਤਰੀ ਜਾਪਾਨ ਦੀ ਯਾਤਰਾ ਤੇ ਸੀ, ਉਸ ਤੋਂ ਬਾਅਦ ਪੰਜਾਬ ਦਾ ਜਿਹੜਾ ਹੈਲੀਕਾਪਟਰ ਉੱਡਿਆ, ਉਹ ਕਿਹਨੇ ਉਡਾਇਆ? ਇਹਦਾ ਮੁੱਦਾ ਪੰਜਾਬ ਦੇ ਬਹੁਤੇ ਲੋਕਾਂ ਦੇ ਯਾਦ ਹੀ ਨਹੀਂ ਸੀ। ਇਹਨਾਂ ਨੇ ਹੁਣ ਆਪ ਹਰਾ ਕਰਤਾ, ਲੋਕਾਂ ਨੂੰ ਫੇਰ ਦੁਬਾਰੇ ਦੱਸ ਦਿੱਤਾ ਕਿ ਕਿਵੇਂ ਪੰਜਾਬ ਦੇ ਜਿਹੜੇ ਖਜ਼ਾਨੇ ਦੀ ਦੁਰਵਰਤੋਂ ਹੁੰਦੀ ਹੈ।
ਜੀ।
ਤੇ ਜਿਹੜਾ ਇਹ ਪਰਚਾ ਹੋਇਆ ਪੱਤਰਕਾਰਾਂ ਤੇ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਜਿਹੋ ਜਿਹਾ ਜਿਹੜਾ ਪੰਜਾਬ ਦੀ ਸਾਡੀ ਜਥੇਬੰਦੀ ਆ, ਉਹਦੇ ਵੱਲੋਂ ਜਿਹੜਾ ਪ੍ਰੋਗਰਾਮ ਦਿੱਤਾ ਜੋ, ਉਹਦੇ ਮੁਤਾਬਕ ਪੂਰਾ ਸੰਘਰਸ਼ ਕਰਾਂਗੇ। ਔਰ ਆਮ ਲੋਕਾਂ ਨੂੰ, ਜਨਤਕ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਪ੍ਰੈਸ ਆ ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਆ, ਤੁਸੀਂ ਸਾਰੇ ਹੀ ਆਖਦੇ ਹੋ, ਮੰਨਿਆ ਵੀ ਜਾਂਦਾ, ਇਹਨੂੰ ਬਚਾਉਣ ਦੀ ਖਾਤਰ ਲੋਕਾਂ ਨੂੰ ਮੈਦਾਨ ਦੇ ਵਿੱਚ ਆਉਣਾ ਚਾਹੀਦਾ, ਕਿਉਂਕਿ ਕਿਤੇ ਨਾ ਕਿਤੇ ਜੇ ਬਚਿਆ ਹੋਇਆ ਜਿਹੜਾ ਪੰਜਾਬ ਆ, ਉਹ ਮੀਡੀਆ ਦੇ ਆਸਰੇ ਹਟਿਆ। ਭਾਵੇਂ ਬਹੁਤੇ ਮੀਡੀਆ ਨੂੰ ਗੋਦੀ ਮੀਡੀਆ, ਮੋਦੀ ਮੀਡੀਆ ਦਾ ਨਾਮ ਦਿੱਤਾ ਜਾਂਦਾ, ਪਰ ਅਜੇ ਵੀ ਮੀਡੀਆ ਦੇ ਵਿੱਚ ਬਹੁਤ ਸਾਰੇ ਪੱਤਰਕਾਰ ਇਹੋ ਜਿਹੇ ਨੇ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ, ਜਿਹੜੇ ਅਸਲ ਗੱਲਾਂ ਲੋਕਾਂ ਸਾਹਮਣੇ ਤੱਥੋਂ ਕੱਢ ਕੇ ਲੈ ਕੇ ਆਉਂਦੇ ਨੇ। ਸੋ ਅਸੀਂ ਪੰਜਾਬ ਸਰਕਾਰ ਨੂੰ ਇੱਕ ਇਹ ਅਪੀਲ ਕਰਦੇ ਹਾਂ ਕਿ ਜਿਹੜਾ ਮੁਕੱਦਮਾ ਇਹਨੂੰ ਖਾਰਜ ਕੀਤਾ ਜਾਣਾ ਚਾਹੀਦਾ, FIR quash ਹੋਣੀ ਚਾਹੀਦੀ ਆ, ਨਹੀਂ ਤਾਂ ਫਿਰ ਪੱਤਰਕਾਰਾਂ ਦੇ ਜਿਹੜਾ ਰੋਸ ਆ ਉਹਦਾ ਸਾਹਮਣਾ ਕਰਨ ਦੀ ਖਾਤਰ ਪੰਜਾਬ ਸਰਕਾਰ ਤਿਆਰ ਰਹੇ।
ਤੁਹਾਨੂੰ ਲੱਗਦਾ 12 ਨੂੰ ਪਰਚਾ ਦਰਜ ਹੁੰਦਾ ਦਸੰਬਰ ਨੂੰ ਜੀ, ਧਿਆਨ ਚ ਲਿਆਉਣਾ ਚਾਹੀਦਾ ਸੀਗਾ?
ਇਹ ਵੀ ਹੈਰਾਨੀ ਦੀ ਗੱਲ ਆ, ਕੱਲ ਅਮਨ ਅਰੋੜਾ ਜੀ ਬਰਨਾਲੇ ਤਪੇ ਆਏ, ਇੱਕ ਵੀਡੀਓ ਵੇਖ ਰਹੇ ਆ, ਉਹਨਾਂ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਪੱਤਰਕਾਰਾਂ ਤੇ ਪਰਚਾ ਦਰਜ ਹੋਇਆ। ਅਮਨ ਅਰੋੜਾ ਜੀ ਕੱਲ 1 ਤਰੀਕ ਨੂੰ ਕਹਿ ਰਹੇ ਨੇ ਕੱਲ ਕਿ ਕਦੋਂ ਹੋਇਆ ਜੀ, ਅੱਜ ਹੋਇਆ ਜੀ, ਕਿੱਥੇ ਹੋਇਆ ਜੀ? ਹੈਰਾਨੀ ਦੀ ਗੱਲ ਆ ਕਿ 12 ਦਸੰਬਰ ਨੂੰ ਇਹ FIR ਹੋ ਗਈ ਸੀ ਔਰ 12 ਦਸੰਬਰ ਤੋਂ ਬਾਅਦ 2 ਪੰਜਾਬ ਕੈਬਨਿਟ ਦੀਆਂ ਮੀਟਿੰਗਾਂ ਹੋ ਚੁੱਕੀਆਂ ਨੇ, ਜਿਹਦੇ ਵਿੱਚ ਅਮਨ ਅਰੋੜਾ ਜੀ ਸ਼ਾਮਲ ਸੀ। 12 ਤੋਂ ਲੈ ਕੇ 1 ਤਰੀਕ ਤੱਕ ਅਮਨ ਅਰੋੜਾ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਪੰਜਾਬ ਦੇ ਪੱਤਰਕਾਰਾਂ ਤੇ ਪਰਚਾ ਦਰਜ ਹੋ ਗਿਆ। ਸੋ ਸਾਰੀਆਂ ਇਹ ਢੀਠਤਾਂ ਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀਆਂ, ਇਹ ਜਾਣਬੁੱਝ ਕੇ ਕਰਦੇ ਨੇ, ਸਾਰਾ ਇਹਨਾਂ ਨੂੰ ਪਤਾ, ਸਾਰੇ ਗਿਣੀ ਮਿੱਥੀ ਆ। ਜਾਂ ਇੱਕ ਗੱਲ, ਅਮਨ ਅਰੋੜਾ ਦੇ ਬਿਆਨ ਨੂੰ ਜੇਕਰ ਮੰਨ ਵੀ ਲਿਆ ਜਾਵੇ ਕਿ ਉਹਨਾਂ ਨੂੰ ਵਾਕਈ ਨਹੀਂ ਪਤਾ, ਇਹਦਾ ਮਤਲਬ ਇਹ ਤਾਂ ਸਾਫ਼ ਆ ਕਿ ਸਰਕਾਰ ਦਿੱਲੀ ਤੋਂ ਚੱਲਦੀ ਆ, ਇਹਨਾਂ ਨੂੰ ਪਤਾ ਹੀ ਨਹੀਂ ਮੰਤਰੀਆਂ ਨੂੰ ਕਿ ਇੱਥੇ ਹੋ ਕੀ ਰਿਹਾ, ਹਨਾ।
ਜੀ।
ਸੋ ਇਹ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਰੁਝਾਨ ਆ ਲੋਕਾਂ ਦੇ ਖਿਲਾਫ, ਲੋਕਾਂ ਦੀ ਆਵਾਜ਼ ਬੰਦ ਕਰਨ ਦਾ, ਇਹ ਮਾੜਾ। ਇਹ ਸਰਕਾਰ ਸੋਸ਼ਲ ਮੀਡੀਆ ਦੇ ਸਿਰ ਤੇ ਹੀ ਬਣੀ ਸੀ ਆਮ ਆਦਮੀ ਪਾਰਟੀ ਦੀ, ਤੇ ਇਹਦਾ ਭੋਗ ਵੀ ਹੁਣ ਸੋਸ਼ਲ ਮੀਡੀਆ ਹੀ ਪਾਊਗਾ।
ਜੀ। 117 MLA ਨੇ, ਕੋਈ ਵੀ ਬੋਲਣ ਲਈ ਤਿਆਰ ਨਹੀਂ, ਚੁੱਪ ਨਹੀਂ। ਹਾਲਾਂਕਿ ਇੱਕ ਪ੍ਰੈਸ ਨੋਟ ਆਉਂਦਾ ਸਾਰੇ MLA ਨੂੰ ਤੇ ਉਹ ਬੋਲਦੇ ਆ, ਪਰ ਇਸ ਮਸਲੇ ਤੇ ਸਾਰੇ ਚੁੱਪ ਨੇ।
117 ਦੇ ਵਿੱਚ ਬਹੁਤੇ ਇਹੋ ਨੇ ਜਿਹੜੇ ਪਹਿਲਾਂ ਪੱਤਰਕਾਰ ਹੁੰਦੇ ਸੀ, ਉਹ ਹੁਣ ਵੀ ਉਹ ਆਪਦੇ ਭਾਸ਼ਣਾਂ ਦੇ ਵਿੱਚ ਆਪਣੇ ਮਾਣ ਨਾਲ ਕਹਿੰਦੇ ਨੇ ਕਿ ਮੈਂ ਪੱਤਰਕਾਰ ਰਿਹਾ ਜੀ। ਉਹਨਾਂ ਨੇ ਵੀ ਆਪਦੇ ਮੂੰਹ 'ਚ ਘੁੰਗਣੀਆਂ ਪਾਈਆਂ ਉਹਨਾਂ ਨੇ, ਉਹ ਵੀ ਨਹੀਂ ਬੋਲਦੇ।
ਅਸਲ ਇਹਨਾਂ ਨੂੰ ਤਾਂ ਪੰਜਾਬ ਦੇ ਜਿਹੜੇ ਐਮਐਲਏ ਨੇ, ਵਿਧਾਇਕ ਨੇ, ਮੰਤਰੀ ਨੇ, ਇਹਨਾਂ ਨੂੰ ਤਾਂ ਇਹੋ ਜਿਹੇ ਹਾਲ ਨੇ ਇਹਨਾਂ ਦੇ। ਇਹਨਾਂ ਨੂੰ ਦਿੱਲੀ ਤੋਂ ਮੈਨੂੰ ਆਉਂਦਾ ਵੀ ਤੁਸੀਂ ਅੱਜ ਆਹ ਖਾਣਾ, ਆਹ ਪੀਣਾ, ਤੁਸੀਂ ਅੱਜ ਕੁੜਤਾ ਪਜਾਮਾ ਪਾਉਣਾ ਜਾਂ ਤੁਸੀਂ ਅੱਜ ਪੈਂਟ ਕੋਟ ਪਾਉਣਾ, ਤੁਸੀਂ ਬਲੇਜ਼ਰ ਪਾਉਣਾ ਜਾਂ ਨਹੀਂ ਪਾਉਣਾ। ਇਹਨਾਂ ਨੂੰ ਤਾਂ ਜੋ ਆਰਡਰ ਦਿੱਲੀ ਤੋਂ ਆਉਂਦੇ ਨੇ, ਉਹੀ ਕੀਤਾ ਜਾਂਦਾ ਇਹਨਾਂ ਵੱਲੋਂ।
ਹੁਣ ਪੰਜਾਬ ਸਰਕਾਰ, ਜਥੇਬੰਦੀਆਂ ਲਗਾਤਾਰ ਵਿਰੋਧ ਦੇ ਵਿੱਚ ਉਤਰ ਆਈਆਂ ਨੇ। ਕਿਵੇਂ ਦੇਖਦੇ ਹੋ, ਆਉਣ ਵਾਲਾ ਜੇ ਨਾ ਰੱਦ ਹੁੰਦੇ ਆ ਪਰਚੇ ਤਾਂ ਕਿਵੇਂ ਦਾ ਅੱਗੇ ਮਾਹੌਲ ਦੇਖਣ ਨੂੰ ਮਿਲੂ?
ਮਾਹੌਲ ਆ ਜੀ, ਮੈਦਾਨ ਦੇ ਵਿੱਚ ਪੰਜਾਬ ਦੇ ਪੱਤਰਕਾਰ ਜਿਹੜੇ ਸਾਰੇ ਸੋਸ਼ਲ ਮੀਡੀਆ ਐਕਟਿਵਿਸਟ ਨੇ, ਮੈਦਾਨ ਦੇ ਵਿੱਚ ਨਿਤਰਨਗੇ। ਜਨਤਕ ਜਥੇਬੰਦੀਆਂ ਦੇ ਆਗੂਆਂ ਨੂੰ ਨਾਲ ਲੈ ਕੇ ਸੰਘਰਸ਼ ਕਰਾਂਗੇ। ਇਹ ਜਿਹੜੀ ਕਾਰਵਾਈ ਹੈ, ਇਹਨੂੰ ਹਰ ਹਾਲਤ ਦੇ ਵਿੱਚ ਰੱਦ ਕਰਵਾਵਾਂਗੇ।
ਠੀਕ ਹੈ।